ਪਾਰਟੀ ਜਿਹੜੀ ਮਰਜ਼ੀ ਹੋਵੇ, ਆਪਾਂ ਨੂੰ ਮਤਲਬ ਨਹੀਂ ਹੈ ਨਾ, ਆਪਾਂ ਤਾਂ ਕੰਮ ਨਾਲ ਮਤਲਬ ਹੈ। ਅਗਲਾ ਇੱਕ ਵਾਰੀ ਹਾਕ ਮਾਰੇ ਤੇ ਕਹਿੰਦਾ ਬੰਦਾ ਵੀ ਆਓ ਜੀ, ਹੁਣ ਕਰਾ ਹੁਣੇ ਕਰਾ ਕੇ ਦਿੰਦੇ ਹਾਂ, ਫਿਰ ਉਹ ਬੰਦਾ ਵਧੀਆ ਆ, ਹਨਾ।
ਜਿਹੜੀ ਇੱਕ ਵਾਰੀ ਕਰਤਾ ਬਸ ਹੋ ਗਿਆ।
ਮਨਾਉਣ ਆਊਗਾ ਜੀ ਫਿਰ?
ਨਹੀਂ ਨਹੀਂ, ਉਹਦੇ ਵਿੱਚ ਕੋਈ ਮਤਲਬ ਨਹੀਂ ਮਨਾਉਣ ਦਾ ਤਾਂ।
ਨਾਰਾਜ਼ਗੀ ਜ਼ਿਆਦਾ ਹੀ ਆ।
ਹਾਂਜੀ।
ਪੰਜ ਸਾਲ ਤੋਂ ਕਾਂਗਰਸ ਨਾਲ ਜੁੜੇ ਹੋਏ ਸੀਗੇ?
ਹਾਂਜੀ ਹਾਂਜੀ।
ਕੀ ਵਜ੍ਹਾ ਕੀ ਰਹੀ ਅੱਜ ਛੱਡਣ ਦੀ?
ਬਸ ਐਵੇਂ ਹੀ ਤੁਹਾਨੂੰ ਪਤਾ ਜੀ, ਮਣ ਬਣੀਆਂ ਗੱਲਾਂ ਤੇ ਜਦੋਂ ਨਹੀਂ ਬੰਦਾ ਕਿਹਾ ਨਾ ਮੰਨਦਾ ਹੋਵੇ, ਜਦੋਂ ਆਪਾਂ ਕੰਮਾਂ ਕਾਰਾਂ ਨੂੰ ਜਾਂਦੇ ਆ, ਜਦੋਂ ਹੁਣ ਆਪਾਂ ਆਪਾਂ ਇੰਨਾ ਸਾਥ ਦਿੰਦੇ ਇੰਨੇ ਚਿਰ ਤੋਂ, ਇਹ ਬੰਦਾ ਕਿਹਾ ਨਾ ਮੰਨੇ, ਕਿਸੇ ਦਾ ਕੰਮ ਕਰਾਉਣਾ ਹੁੰਦਾ ਬੰਦਾ ਤਾਂ ਫੇਰ ਅਗਲਾ ਐਵੇਂ ਬਖੰਡ ਜਿਹਾ ਕਰੇ ਤਾਂ ਫਿਰ ਚੰਗੀ ਨਹੀਂ ਗੱਲ ਹੈ ਨਾ।
ਕਿੰਨੇ ਸਾਲ ਕਾਂਗਰਸ ਨਾਲ ਜੁੜੇ ਰਹੇ?
ਤੇ ਤਕਰੀਬਨ ਪੰਜ ਛੇ ਪ- ਪੰਚਾਇਤਾਂ ਹੋਈਆਂ, ਕਾਂਗਰਸ 'ਚ ਹੀ ਸੀ।
ਅੱਛਾ ਜੀ, ਛੱਡਣ ਦਾ ਕਾਰਨ ਕੀ ਰਿਹਾ ਜੀ?
ਛੱਡਣ ਦਾ ਹੁਣ ਹੁਣ ਤਾਂ ਮੈਨੂੰ ਪਤਾ ਇਦਾਂ ਲੱਗਿਆ ਕਿ ਨਹੀਂ ਵੀ ਜਿਹੜੀ ਇਹ ਪਾਰਟੀ ਹੈ, ਇਹ 'ਚ ਮੈਨੂੰ ਸੁੱਖ ਹੈ, ਠੀਕ ਨਹੀਂ, ਤੇ ਹਰ ਤਰ੍ਹਾਂ ਦਾ ਆਰਾਮ ਵੀ ਹੈ ਤੇ ਇੰਸਪੈਕਟਰ ਵੀ ਮੇਰੀ ਬੜੀ ਇੱਜ਼ਤ ਕਰਦੇ ਆ।
ਵਿਧਾਨ ਸਭਾ ਹਲਕਾ ਫਿਲੌਰ ਵਿੱਚ ਕਾਂਗਰਸ ਨੂੰ ਲਗਾਤਾਰ ਝਟਕੇ ਲੱਗ ਰਹੇ ਹਨ। ਪਿੰਡ ਮਾਲਾ ਵਿਖੇ ਰੱਖੇ ਚੋਣ ਜਲਸੇ ਦੌਰਾਨ ਕਾਂਗਰਸ ਪਾਰਟੀ ਨੂੰ ਉਸ ਵੇਲੇ ਝਟਕਾ ਲੱਗਾ, ਜਦੋਂ ਪਿੰਡ ਪੱਦੀ ਜਗੀਰ ਤੋਂ ਬਲਾਕ ਸੰਮਤੀ ਮੈਂਬਰ ਆਪਣੇ ਪਤੀ ਅਤੇ ਹੋਰ ਪਿੰਡ ਵਾਸੀਆਂ ਨਾਲ ਕਾਂਗਰਸ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਇਸੇ ਤਰੀਕੇ ਪਿੰਡ ਮਾਹਲ ਤੋਂ ਚਾਲੀ ਸਾਲ ਤੋਂ ਕਾਂਗਰਸ ਪਾਰਟੀ ਨਾਲ ਜੁੜੇ ਪਾਰਟੀ ਵਰਕਰ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ, ਜਿਨ੍ਹਾਂ ਕਿਹਾ ਕਿ ਕਾਂਗਰਸ ਵਿੱਚ ਉਨ੍ਹਾਂ ਦੀ ਕੋਈ ਕਦਰ ਜਾਂ ਸੁਣਵਾਈ ਨਹੀਂ ਹੋ ਰਹੀ ਸੀ, ਜਿਸ ਕਾਰਨ ਉਨ੍ਹਾਂ ਨੇ ਪਾਰਟੀ ਨੂੰ ਅਲਵਿਦਾ ਆਖਿਆ ਹੈ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ, ਲੋਕ ਸਭਾ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਨੇ ਉਨ੍ਹਾਂ ਦਾ ਪਾਰਟੀ ਦਾ ਸਰੋਪਾ ਪਾ ਕੇ ਪਾਰਟੀ ਵਿੱਚ ਸ਼ਾਮਲ ਕੀਤਾ ਅਤੇ ਕਿਹਾ ਕਿ ਉਨ੍ਹਾਂ ਨੂੰ ਪਾਰਟੀ 'ਚ ਬਣਦਾ ਮਾਨ ਸਨਮਾਨ ਦਿੱਤਾ ਜਾਵੇਗਾ।
ਕੀ ਨਾਂ ਤੁਹਾਡਾ ਜੀ?
ਰਜਵਿੰਦਰ ਕੌਰ।
ਕਿਹੜਾ ਪਿੰਡ ਹੈ ਜੀ?
ਪੱਦੀ ਜਗੀਰ।
ਅੱਛਾ, ਕਿਹੜੀ ਪਾਰਟੀ ਹੈ ਤੁਸੀਂ ਛੱਡ ਕੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੋ ਜੀ?
ਅਸੀਂ ਆਪਣੇ ਝਾੜੂ ਵਿੱਚ।
ਕਾਂਗਰਸ।
ਹਾਂ, ਨਹੀਂ, ਪਹਿਲਾਂ ਕਾਂਗਰਸ ਦੇ ਵਿੱਚ ਹੁੰਦੇ ਸੀ ਜੀ?
ਹਾਂਜੀ ਹਾਂਜੀ।
ਕੀ ਵਜ੍ਹਾ ਕੀ ਰਹੀ ਹੈ ਜੀ ਕਾਂਗਰਸ ਛੱਡਣ ਦੀ ਜੀ?
ਬਸ ਉਹਨਾਂ ਨੇ ਖੱਜਲ ਖਰਾਬ ਸਾਨੂੰ ਕੀਤਾ, ਅਸੀਂ ਇੱਧਰ ਆ ਗਏ।
ਹੂੰ ਤਾਂ ਕਰਕੇ ਜੀ ਅੱਜ ਤੁਸੀਂ ਅ, ਮੌਜੂਦਾ ਬਲਾਕ ਸੰਮਤੀ ਮੈਂਬਰ ਹੈ ਜੀ ਸਾਬਕਾ?
ਨਹੀਂ, ਮੌਜੂਦਾ। ਹਾਂਜੀ।
ਸਰਦਾਰ ਜੀ ਤੁਹਾਡੇ ਨਾਲ ਘਰੋਂ ਜੀ?
ਹਾਂਜੀ, ਮੇਰੇ ਸਰਦਾਰ ਜੀ ਹੈ।
ਸਰਦਾਰ ਜੀ, ਅ, ਤੁਸੀਂ ਵੀ ਕਾਂਗਰਸ ਨਾਲ ਹੀ ਜੁੜੇ ਹੋਏ ਸੀਗੇ? ਕਿੰਨੇ ਚਿਰ ਤੋਂ ਜੁੜੇ ਹੋਏ ਸੀਗੇ ਜੀ ਕਾਂਗਰਸ?
ਹਾਂਜੀ, ਹਾਂਜੀ, ਹਾਂਜੀ। ਸਾਨੂੰ ਪੰਜ ਸਾਲ ਹੋ ਗਏ ਜੀ।
ਪੰਜ ਸਾਲ ਤੋਂ ਕਾਂਗਰਸ ਨਾਲ ਜੁੜੇ ਹੋਏ ਸੀਗੇ?
ਹਾਂਜੀ ਹਾਂਜੀ।
ਕੀ ਵਜ੍ਹਾ ਕੀ ਰਹੀ ਅੱਜ ਛੱਡਣ ਦੀ?
ਬਸ ਐਵੇਂ ਹੀ ਤੁਹਾਨੂੰ ਪਤਾ ਜੀ, ਮਣ ਬਣੀਆਂ ਗੱਲਾਂ ਤੇ ਜਦੋਂ ਨਹੀਂ ਬੰਦਾ ਕਿਹਾ ਨਾ ਮੰਨਦਾ ਹੋਵੇ, ਜਦੋਂ ਆਪਾਂ ਕੰਮਾਂ ਕਾਰਾਂ ਨੂੰ ਜਾਂਦੇ ਆ, ਜਦੋਂ ਹੁਣ ਆਪਾਂ ਆਪਾਂ ਇੰਨਾ ਸਾਥ ਦਿੰਦੇ ਇੰਨੇ ਚਿਰ ਤੋਂ, ਇਹ ਬੰਦਾ ਕਿਹਾ ਨਾ ਮੰਨੇ, ਕਿਸੇ ਦਾ ਕੰਮ ਕਰਾਉਣਾ ਹੁੰਦਾ ਬੰਦਾ ਤਾਂ ਫੇਰ ਅਗਲਾ ਐਵੇਂ ਬਖੰਡ ਜਿਹਾ ਕਰੇ ਤਾਂ ਫਿਰ ਚੰਗੀ ਨਹੀਂ ਗੱਲ ਹੈ ਨਾ। ਅਗਲਾ ਕਹਿੰਦਾ ਤੁਹਾਨੂੰ ਵੋਟ ਪਾ ਕੇ ਜਿਤਾਇਆ, ਸਭ ਕੁਛ ਕੀਤਾ, ਫੇਰ ਉਹਨਾਂ ਨੂੰ ਕੰਮ ਦਾ ਵੀ ਬਾਰੇ ਕਰਨਾ ਚਾਹੀਦਾ ਕਿ ਨਹੀਂ ਜੀ?
ਹਾਂਜੀ ਹਾਂਜੀ।
ਹੈ ਨਾ।
ਅੱਜ ਕਿੰਨੇ ਬੰਦੇ ਸ਼ਾਮਲ ਹੋਏ ਜੀ ਤੁਹਾਡੇ ਪਿੰਡੋਂ? ਹੋਰ ਵੀ ਸ਼ਾਮਲ ਹੋਏ ਜੀ, ਇਕੱਲੇ ਤੁਸੀਂ?
ਹੋਰ ਵੀ ਹੈਗੇ ਆ। ਹਾਂਜੀ।
ਕਾਂਗਰਸ ਛੱਡ ਕੇ ਸਾਰੇ ਸ਼ਾਮਲ ਹੋਏ ਜੀ?
ਹਾਂਜੀ ਹਾਂਜੀ, ਕਾਂਗਰਸ।
ਚੰਨੀ ਸਾਹਿਬ ਪਸੰਦ ਨਹੀਂ ਆਏ ਜੀ? ਚੰਨੀ ਸਾਹਿਬ?
ਨਹੀਂ ਨਹੀਂ।
ਨਹੀਂ ਜੀ।
ਨਹੀਂ, ਜਿਹਨੂੰ ਪਤਾ ਗੱਲ ਕੀ, ਆਪਾਂ ਤਾਂ ਬੰਦਾ ਉਹ ਭਾਜੀ ਪਸੰਦ ਵਾ ਜਿਹੜਾ ਕੰਮ ਆਪਣਾ ਜਿਹੜਾ ਕੰਮ ਮੌਕੇ ਤੇ ਕੰਮ ਕਰਦਾ, ਉਹ ਉਹੀ ਵਧੀਆ ਜੀ, ਹੈ ਨਾ। ਪਾਰਟੀ ਜਿਹੜੀ ਮਰਜ਼ੀ ਹੋਵੇ, ਆਪਾਂ ਨੂੰ ਮਤਲਬ ਨਹੀਂ ਹੈ ਨਾ, ਆਪਾਂ ਤਾਂ ਕੰਮ ਨਾਲ ਮਤਲਬ ਹੈ। ਅਗਲਾ ਇੱਕ ਵਾਰੀ ਹਾਕ ਮਾਰੇ ਤੇ ਕਹਿੰਦਾ ਬੰਦਾ ਬਈ ਆਓ ਜੀ, ਹੁਣ ਕਰਾ ਹੁਣੇ ਕਰਾ ਕੇ ਦਿੰਦੇ ਹਾਂ, ਫੇਰ ਉਹ ਬੰਦਾ ਵਧੀਆ ਆ, ਹੈ ਨਾ।
ਚੰਨੀ ਸਾਹਿਬ ਮਤਲਬ ਖਰੜ ਤੋਂ ਆਏ ਤਾਂ ਕਰਕੇ ਲੱਗਦਾ ਕਿ ਸਾਡਾ ਕੰਮ ਨਹੀਂ ਹੋਊਗਾ?
ਹਾਂ, ਨਹੀਂ ਨਹੀਂ, ਉਹ ਤਾਂ ਤਾਂ ਚਲੋ।
ਦੇਖੋ ਜੀ, ਜੇ ਛੱਡ ਦਿੱਤੀ ਤਾਂ ਛੱਡ ਦਿੱਤੀ ਬਸ, ਜਿਹੜੀ ਇੱਕ ਵਾਰੀ ਕਰਤਾ ਬਸ ਹੋ ਗਿਆ।
ਠੀਕ ਹੈ ਜੀ, ਮਨਾਉਣ ਆਊਗੇ ਜੀ ਫਿਰ?
ਨਹੀਂ ਨਹੀਂ, ਉਹਦੇ ਵਿੱਚ ਕੋਈ ਮਤਲਬ ਨਹੀਂ ਮਨਾਉਣ ਦਾ ਤਾਂ।
ਨਾਰਾਜ਼ਗੀ ਜ਼ਿਆਦਾ ਹੀ ਹੈ।
ਹਾਂਜੀ, ਨਹੀਂ।
ਆਇਆ ਬਾਈ ਸੰਗਾ।
ਕੀ ਨਾਂ ਜੀ?
ਕਰਨੈਲ ਸਿੰਘ ਹੈ।
ਕਿਹੜਾ ਪਿੰਡ ਹੈ ਜੀ?
ਮਾਹਲ ਆਹ ਹੀ ਹੈ।
ਅੱਜ ਕਿਹੜੀ ਪਾਰਟੀ ਛੱਡ ਕੇ ਤੁਸੀਂ ਆਮ ਆਦਮੀ 'ਚ ਸ਼ਾਮਲ ਹੋਏ ਆ?
ਇੱਦਾਂ ਮੈਂ ਪਹਿਲਾਂ ਕਾਂਗਰਸ 'ਚ ਸੀ ਤੇ ਹੁਣ ਮੈਂ ਮਤਲਬ ਕਿਉਂਕਿ ਸੈਂਟ ਪਰਸੈਂਟ ਜਿੱਤੀ ਹੈ ਪਾਰਟੀ।
ਠੀਕ ਹੈ।
ਤੇ ਮਤਲਬ ਫਾਇਦਾ ਵੀ ਬਹੁਤ ਕੀ ਕਰਦੀ ਹੈ, ਬਿੱਲ ਮਾਫ ਹੋ ਗਏ ਤੇ ਉਹਦੇ ਪਾਰਟੀ 'ਚ ਹੀ ਅਸੀਂ ਮਤਲਬ ਹੁਣ ਜਨਮ ਲੈਣਾ, ਠੀਕ ਨਹੀਂ ਜੀ?
ਕਿੰਨੇ ਚਿਰ ਤੋਂ, ਸ਼ੁਰੂ ਤੋਂ ਕਾਂਗਰਸ ਨਾਲ ਜੁੜੇ ਹੋ ਸੀ?
ਪਹਿਲਾਂ ਮੈਂ ਕਿਹਾ ਕਾਂਗਰਸ ਸੀ ਜੀ।
ਕਿੰਨੇ ਸਾਲ ਕਾਂਗਰਸ ਨਾਲ ਜੁੜੇ ਰਹੇ?
ਤੇ ਤਕਰੀਬਨ ਪੰਜ ਛੇ ਪ- ਪੰਚਾਇਤਾਂ ਹੋਈਆਂ, ਕਾਂਗਰਸ 'ਚ ਹੀ ਸੀ।
ਅੱਛਾ ਜੀ, ਛੱਡਣ ਦਾ ਕਾਰਨ ਕੀ ਰਿਹਾ ਜੀ?
ਛੱਡਣ ਦਾ ਹੁਣ ਹੁਣ ਤਾਂ ਮੈਨੂੰ ਪਤਾ ਇੱਦਾਂ ਲੱਗਾ ਕਿ ਨਹੀਂ ਵੀ ਜਿਹੜੀ ਇਹ ਪਾਰਟੀ ਹੈ, ਇਹ 'ਚ ਮੈਨੂੰ ਸੁੱਖ ਹੈ, ਠੀਕ ਨਹੀਂ, ਤੇ ਹਰ ਤਰ੍ਹਾਂ ਦਾ ਆਰਾਮ ਵੀ ਹੈ ਤੇ ਇੰਸਪੈਕਟਰ ਵੀ ਮੇਰੀ ਬੜੀ ਇੱਜ਼ਤ ਕਰਦੇ ਆ, ਠੀਕ ਨਹੀਂ ਜੀ, ਤੇ ਸਿਫਰ ਸਪਲਾਈ ਦਾ।
ਠੀਕ ਹੈ ਜੀ।
ਤੇ ਇਸ ਕਰਕੇ ਮੈਂ ਮਤਲਬ ਇਹਨੂੰ ਚਰਨਾਂ 'ਚ ਜਾਂਦਾ।
ਹੋਰ ਕਿੰਨੇ ਕਿ- ਸਾਥੀ ਕਿੰਨੇ ਹੋਏ ਸ਼ਾਮਲ ਨਾਲ?
ਹੈ ਜੀ?
ਹੋਰ ਕਿੰਨੇ ਸਾਥੀ ਸ਼ਾਮਲ ਹੋਏ ਨਾਲ ਅੱਜ?
ਹੋਰ ਹੈਗੇ ਆ ਜੀ, ਮੇਰੇ ਚਾਲੀ ਕੁ ਬੰਦੇ ਹੈਗੇ ਆ।
ਹੂੰ, ਜਿਹੜੇ ਸ਼ਾਮਲ ਹੋਏ।
ਹਾਂਜੀ, ਮੇਰੇ ਨਾਲ ਤੇ ਜਿਹੜੇ ਸਾਰੇ ਪਿੰਡੇ ਬੀਬੀਆਂ ਵੀ, ਬੰਦੇ ਵੀ, ਵੀ ਸਾਰੇ ਬੜੇ ਅ, ਠੰਡੇ ਸੁਭਾਅ ਨਾਲ ਬੋਲਦੇ ਆ ਇਦਾਂ ਹੀ ਵੀ ਚਾਲੀ ਸਾਲ ਥੋੜੇ ਨਹੀਂ ਹੁੰਦੇ, ਵਿੱਚ ਕੜਵ ਹੈ ਵੀ ਤਾਂ।
ਚ- ਫਿਰ ਚੰਨੀ ਸਾਹਿਬ ਪਸੰਦ ਨਹੀਂ ਆਏ? ਉਹ ਤਾਂ ਤੁਹਾਨੂੰ ਦਿੱਤੇ ਸੀ।
ਹੈ ਜੀ?
ਚੰਨੀ ਸਾਹਿਬ ਨਹੀਂ ਪਸੰਦ ਆਏ?
ਨਹੀਂ ਨਹੀਂ ਨਹੀਂ, ਮੈਂ ਮਤਲਬ ਇਹ ਇਦਾਂ ਕਿ ਨਹੀਂ, ਜਦ ਇਹਨਾਂ ਨੂੰ ਪਰਖਿਆ, ਸੈਂਟ ਪਰਸੈਂਟ ਇਹਨਾਂ ਨੂੰ ਸੀਟਾਂ ਮਿਲੀਆਂ।
ਠੀਕ ਹੈ।
ਅਕਸਰ ਆਮ ਆਦਮੀ ਤਾਂ ਹੀ ਵੱਧ ਵਧੂਗਾ ਜਦ ਇਹਨਾਂ ਦੀਆਂ ਸੀਟਾਂ ਪੂਰੀਆਂ ਆ ਹੈ ਬਈ, ਤੇ ਉਹ ਜ- ਜਦ ਉਹ ਤਾਂ ਫਿਰ ਉਹਨਾਂ ਦੀਆਂ ਸੀਟਾਂ ਹੀ ਬੇ- ਬੇਕਾਰ ਹੈ ਤੇ ਇਹ ਮੈਂ ਇਸ ਕਰਕੇ ਮੈਂ ਜ਼ਿਆਦਾ ਇਹਨਾਂ ਨੂੰ ਲਾਈਕ ਕੀਤਾ।
ਠੀਕ ਹੈ।
ਹੈ ਬਈ।
ਅੱਜ ਹਲਕਾ ਵਿਧਾਨ ਸਭਾ ਫਿਲੌਰ ਦਾ ਅਹਿਮ ਕਸਬਾ ਮਾਹਲਾ ਪਿੰਡ ਦੇ ਵਿੱਚ ਜਿਹੜੇ ਸੀ ਅੱਜ ਅਸੀਂ ਉੱਥੇ ਸ਼ਿਰਕਤ ਕੀਤੀ ਸੀ। ਉਸ ਪਿੰਡ ਦੇ ਵਿੱਚ ਅੱਜ ਇੱਕ ਚੁਣਾਵੀ ਮੀਟਿੰਗ ਰੱਖੀ ਸੀ। ਉਹ ਮੀਟਿੰਗ ਜਿਹੜੀ ਸੀ ਰੈਲੀ ਦਾ ਰੂਪ ਧਾਰਨ ਕਰ ਗਈ। ਆਲੇ ਦੁਆਲੇ ਦੇ ਜਿਹੜੇ ਪਿੰਡਾਂ ਦੇ ਸਤਿਕਾਰ ਜਿਹੜੇ ਵੱਖ-ਵੱਖ ਪਾਰਟੀਆਂ ਤੋਂ ਸਤੇ ਲੋਕ ਸਨ, ਜਿਨ੍ਹਾਂ ਨੂੰ ਲੁੱਟਿਆ ਤੇ ਕੁੱਟਿਆ ਸੀ, ਉਹ ਅੱਜ ਇਸ ਫੰਕਸ਼ਨ ਦੇ ਵਿੱਚ ਸਾਡੇ ਜਿਹੜੇ ਹੈਗੇ ਆ ਸ਼ਾਮਲ ਹੋਏ ਨੇ। ਮਾਹਲਾ ਤੋਂ ਸਾਡੀ ਬਹੁਤ ਹੀ ਸਤਿਕਾਰਤ ਭੈਣ ਰਾਜਵਿੰਦਰ ਕੌਰ, ਬਲਾਕ ਸੰਮਤੀ ਮੈਂਬਰ ਮੌਜੂਦਾ, ਔਰ ਉਹਨਾਂ ਦੇ ਨਾਲ ਹੀ ਸੁਖਦੇਵ ਕੁਮਾਰ ਲਾਖਾ, retired B P O, block primary education ਅਫਸਰ, ਔਰ ਨਾਲ ਦੀ ਨਾਲ ਸਤਨਾਮ ਸਿੰਘ, ਉਹਨਾਂ ਦੇ।
ਆਪਣੇ ਪਤੀ ਬਲਾਕ ਸੰਮਤੀ ਮੈਂਬਰ ਦੇ, ਔਰ ਕਰਨੈਲ ਸਿੰਘ ਸਾਬਕਾ ਪੰਚ, ਔਰ ਬੀਬੀ ਸੁਰਿੰਦਰ ਕੌਰ ਸਾਬਕਾ ਸਰਪੰਚ ਪ੍ਰਤਾਪਪੁਰੇ ਤੋਂ, ਔਰ ਬੀਬੀ ਨਿਸ਼ਾ ਜੀ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਮਹਿਲਾ ਸੈੱਲ, ਬਹੁਤ ਵੱਡਾ ਇਹਨਾਂ ਦਾ ਨਾਮ ਆ ਹਲਕੇ ਦੇ ਵਿੱਚ। ਔਰ ਇਹ ਸਾਰੇ ਸਮੇਤ ਪਰਿਵਾਰਾਂ ਦੇ ਸਮੇਤ ਪਾਰਟੀ ਮੈਂਬਰਾਂ ਦੇ ਨਾਲ ਸੈਂਕੜੇ ਦੀ ਤਾਦਾਦ ਦੇ ਵਿੱਚ ਲੋਕ ਜਿਹੜੇ ਹੈਗੇ ਆ ਅੱਜ ਮਾਹਲਾਂ ਦੇ ਵਿੱਚ ਜਿਹੜੇ ਆ ਸ਼ਾਮਲ ਹੋਏ ਆ। ਔਰ ਤੁਸੀਂ ਦੇਖੋਗੇ ਬੜੇ ਪਿੰਡ ਵੀ ਸ਼ਾਮਲ ਹੋਣਗੇ, ਅੱਗੇ ਲੱਲੀਆਂ ਪਿੰਡ 'ਚ ਸ਼ਾਮਲ ਹੋਣਗੇ, ਨਾਲ ਦੀ ਨਾਲ ਬਹੁਤ ਹੀ ਸੈਂਕੜੇ ਜਿਹੜੇ ਹਨ ਅੱਪਰੇ ਜਿਹੜਾ ਹੈਗਾ ਉੱਥੇ ਜਾ ਕੇ ਸ਼ਾਮਲ ਹੋਣਗੇ। ਔਰ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਵੀ ਗੱਲ ਦੱਸਦਾ, ਕੁਆਰੀ ਦੇ ਵਿੱਚ ਇੱਕ ਬਹੁਤ ਹੀ ਵੱਡੇ ਥੰਮ ਜਿਹੜੇ ਹੈਗੇ ਆ ਉਹ ਵੀ ਆ ਸ਼ਾਮਲ ਹੋ ਰਹੇ ਨੇ। ਸੋ ਇਹ ਇੱਕ ਆਮ ਆਦਮੀ ਪਾਰਟੀ ਦੇ ਪ੍ਰਸ਼ਾਸਨ ਨੂੰ ਦੋ ਸਾਲ ਤੋਂ ਦੇਖ ਕੇ ਲੋਕਾਂ ਦੇ ਵਿੱਚ ਉਤਸ਼ਾਹ ਆ, ਜੋਸ਼ ਆ, ਉਹ ਬਹੁਤ ਜਲਦੀ ਸ਼ਾਮਲ ਹੋ ਰਹੇ ਨੇ। ਧੰਨਵਾਦ ਜੀ।